ਆਖਰੀ ਕਰਨ ਚੱਲੇ ਆ, ਕਿਵੇਂ ਦਾ ਮਾਹੌਲ ਹੈ?
ਸਾਡੇ ਬਿਜਲੀ ਦਫ਼ਤਰ ਦੇ ਵਿੱਚ ਤਿੰਨ ਬੂਥ ਤੇ 190, 91, 92, ਤਿੰਨਾਂ ਬੂਥਾਂ ਦੇ ਵਿੱਚ ਬਹੁਤ ਸ਼ਾਂਤੀਪੂਰਵਕ ਵੋਟ ਪਈ ਹੈ ਤੇ ਬਹੁਤ ਚੰਗੇ ਸੁਚੱਜੇ ਢੰਗ ਨਾਲ ਪਈ ਹੈ। ਕੋਈ ਗੜਬੜ ਨਹੀਂ ਹੋਈ, ਕਿਸੇ ਇਮਾਨਦਾਰੀ ਨਾਲ ਵੋਟ ਪਾਈ ਹੈ। ਸਾਰਿਆਂ ਨੇ ਰਲ ਮਿਲ ਕੇ ਵੋਟ ਪਈ ਹੈ, ਚਾਹੇ ਕਿਸੇ ਨੇ ਆਮ ਪਾਰਟੀ ਨੂੰ ਪਾਈ ਹੈ, ਚਾਹੇ ਕਿਸੇ ਨੂੰ ਕਾਂਗਰਸ ਪਾਰਟੀ ਨੂੰ ਪਾਈ ਹੈ, ਕਿਸੇ ਨੇ ਵੀ ਅਕਾਲੀ ਦਲ ਨੂੰ ਪਾਈ ਹੈ। ਇੱਥੇ ਕਿਸੇ ਦਾ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਹੈਗੀ। ਚੰਗੀਆਂ ਵੋਟਾਂ ਪਈਆਂ, 60% ਦੇ ਉੱਪਰ ਸਾਡਾ ਇਲੈਕਸ਼ਨ ਦਾ ਜੋ ਵੋਟ ਪਈ ਹੈ ਉਹ ਇੰਨੀ ਪਈ ਹੈ ਤੇ ਬਾਕੀ ਕੋਈ ਗੱਲਬਾਤ ਇਸ ਤਰ੍ਹਾਂ ਦੀ ਹੋਈ ਨਹੀਂ ਸਾਡੇ।
ਸਾਨੂੰ ਮੁਲਾਜ਼ਮਾਂ ਨੇ ਵੀ ਬਹੁਤ ਸਹਿਯੋਗ ਦਿੱਤਾ।
ਹਾਂ, ਬਹੁਤ ਮੁਲਾਜ਼ਮਾਂ ਨੇ, ਜਿੰਨੇ ਮੁਲਾਜ਼ਮ ਤੇ ਬਿਜਲੀ ਦਫ਼ਤਰ ਦੇ ਆ, ਇਹਨਾਂ ਦੇ ਜਿਹੜੇ ਲੱਗੇ ਹੋਏ ਤੇ ਪੁਲਿਸ ਵਾਲੇ ਲੱਗੇ ਹੋਏ ਸੀਗੇ, ਇਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਤੇ ਜਿਹੜੇ ਬਾਹਰੋਂ ਟੀਮਾਂ ਆਈਆਂ ਦੀਆਂ ਵੋਟਾਂ ਪਾਉਣ ਵਾਸਤੇ, ਉਹਨਾਂ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ। ਇਸ ਤਰ੍ਹਾਂ ਸਾਰਾ ਕੰਮ ਸਾਰਾ ਬੜੇ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ।
ਜਿਹੜਾ ਅੱਜ 2024 ਦੀ ਇਲੈਕਸ਼ਨ ਹੋਈ ਹੈ ਲੋਕ ਸਭਾ ਦੀ, ਕਿਵੇਂ ਦਾ ਰਿਹਾ ਹੈ? ਕੋਈ ਸ਼ਾਂਤਮਈ ਰਿਹਾ ਸਾਰਾ ਕੁਝ?
ਬਹੁਤ ਖੁਸ਼ ਮਾਹੌਲ 'ਚ ਵੋਟਾਂ ਪਈਆਂ। ਸਭ ਨੇ ਬਹੁਤ ਪਿਆਰ ਤੇ ਸੁਚੱਜੇ ਢੰਗ ਨਾਲ ਵੋਟਾਂ ਪਾਈਆਂ। ਸਭ ਨੇ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਤੇ ਬਹੁਤ ਪਿਆਰ ਤੇ ਭਾਈਚਾਰਕ ਸਾਂਝ ਨਾਲ ਵੋਟ ਪਈ ਯਾਰ।
ਜਿਵੇਂ ਪ੍ਰਬੰਧ ਸਾਰੇ ਸਹੀ ਸੀਗੇ ਜਿਵੇਂ ਪਾਣੀ?
ਬਹੁਤ ਵਧੀਆ, ਪ੍ਰਸ਼ਾਸਨ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ।
ਸਾਰੇ ਬਹੁਤ ਵਧੀਆ।
ਬਾਕੀ ਜਿਹੜੇ ਸਾਡੇ ਪੋਲਿੰਗ ਏਜੰਟ ਹੋਏ, ਹੋਰ ਸਟਾਫ ਮੈਂਬਰ ਹੋਏ, ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਸਾਡਾ।
ਯੂਟਿਊਬ।